ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ।
ਸਤਿ ਸ਼੍ਰੀ ਅਕਾਲ।
ਅੱਜ ਆਪਾਂ ਚੱਲੇ ਆ, ਕਿੱਥੇ ਚੱਲੇ ਗਿੱਲ ਸਾਹਿਬ?
ਭੱਲਣ ਵਾਲੇ।
ਬਹਿਬਲਪੁਰ।
ਬਹਿਬਲਪੁਰ। ਕੀ ਲੈਣ ਜਾਂਦੇ ਆ?
ਮੱਝ ਲੈ ਕੇ ਆਉਂਦੇ।
ਮੈਂ ਰਸਗੁੱਲੇ ਪਕੌੜੇ ਉਹ ਖਾਣ ਚੱਲਿਆ ਮੈਂ।
ਨਾ ਤੈਨੂੰ ਵੀਹ ਪੱਚੀ ਸਾਲ ਹੋ ਗਏ ਖਾਂਦੇ ਨੂੰ, ਢਿੱਡ ਹੀ ਨਹੀਂ ਭਰਿਆ।
ਢਿੱਡ ਥੋੜੀ ਭਰਦਾ ਹੁੰਦਾਗਾ।
ਅੱਛਾ।
ਹਾਂ।
ਠੀਕ ਆ।
ਫਿਰ ਤਾਂ ਕੰਮ ਰੁਕ ਜੂਗਾ।
ਅੱਛਾ। ਹਾਂ ਵੀ ਦੋਸਤੋ, ਅੱਜ ਆਪਾਂ ਚੱਲੇ, ਇੱਕ ਆ ਜਵਾਕ ਆ ਸਾਡੇ ਨਾਲ ਆਉਂਦਾ ਆਉਂਦਾ ਚੱਕ ਲਿਆ ਰਾਹ 'ਚ ਉਹਦੀ।
ਜਵਾਕ। ਠੀਕ ਹੈ ਜੀ।
ਠੀਕ ਹੈ, ਤੇ ਅੱਜ ਆਪਾਂ ਚੱਲੇ ਆ ਵੀਡੀਓ ਸ਼ੂਟ ਕਰਨ, ਨਵਾਂ ਨਵੀਂ ਵੈਡਿੰਗ ਹੁੰਦੀ ਆ ਕਿ ਵਿਆਹ ਹੁੰਦਾ, ਉਹ ਉਹ ਚੱਲੇ ਆ। ਤੇ ਤੁਸੀਂ ਵੀ ਬਣੇ ਰਹੋ ਵੀਡੀਓ ਦੇ ਵਿੱਚ, ਆਪਾਂ ਤੁਹਾਨੂੰ ਮੰਨ ਲਾ ਵਿਆਹ ਦੇ ਮੇਨ ਮੇਨ ਜਿਹੜੇ ਪਾਰਟ ਨੇ, ਰਸਮਾਂ ਨੇ, ਉਹ ਦਿਖਾਵਾਂਗੇ, ਠੀਕ ਹੈ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੰਗਾ ਜੀ। ਫਾਈਨਲੀ ਦੋਸਤੋ, ਆਪਾਂ ਆਪਣੀ ਮਰੂਤੀ ਲੈ ਕੇ ਪਹੁੰਚ ਗਏ ਹਾਂ। ਦੇਖੋ ਵਿਆਹ ਵਾਲਿਆਂ ਦੇ ਘਰੇ, ਇਹ ਵਿਆਹ ਵਾਲਿਆਂ ਦਾ ਘਰ ਹੈ ਤੇ ਪਹੁੰਚ ਗਏ ਹਾਂ ਤੇ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਹਾਂ ਕਿ ਵਿਆਹ ਦੇ ਵਿੱਚ ਕੀ ਚੱਲ ਰਿਹਾ। ਸੋ ਵੀਡੀਓ ਦੇ ਵਿੱਚ ਬਣੇ ਰਹੋ। ਅੱਗੇ ਆਪਾਂ ਚੱਲਦੇ ਹਾਂ, ਇੱਧਰ ਸਾਰੇ ਜਿਹੜੇ ਹਲਵਾਈ ਨੇਗੇ, ਠੀਕ ਹੈ। ਹਾਂਜੀ ਦੋਸਤੋ, ਵਿਆਹ ਵਾਲਿਆਂ ਦੇ ਘਰੇ ਪਹੁੰਚਣ ਤੋਂ ਬਾਅਦ ਤੁਸੀਂ ਦੇਖੋ ਵਿਆਹ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ ਤੇ ਸਾਡੇ ਗਿੱਲ ਸਾਹਿਬ ਨੇ ਜਿਹੜੇ ਉਹ ਕਸਟਮਰ ਕੋਲੇ ਖੜੇ ਨੇ, ਜਾਇਜ਼ਾ ਲੈ ਰਹੇ ਨੇ। ਦੇਖੋ ਕੀ ਬਣਿਆ। ਪੱਗ। ਅੱਛਾ, ਆ ਵੇਖੋ ਤਿਆਰੀ ਚੱਲੀ ਜਾਂਦੀ ਹੈ ਵਿਆਹ ਦੀ, ਕੁਰਸੀਆਂ ਕੁਰਸੀਆਂ ਲੱਗ ਗਈਆਂ। ਇੱਧਰਲੀ ਸਾਈਡ ਆ ਜਿਹੜਾ ਕੈਟਰਿੰਗ ਦਾ ਕੰਮ ਹੈ, ਇੱਧਰ ਵੀ ਤਿਆਰੀ ਹੋਈ ਜਾਂਦੀ ਹੈ, ਠੀਕ ਹੈ। ਬਣੇ ਰਹੋ ਵੀਡੀਓ ਦੇ ਵਿੱਚ, ਆਪਾਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿਖਾਵਾਂਗੇ। ਬੋਲ ਕੁਛ। ਮੈਂ ਉੱਥੇ ਡਬਿੰਗ ਕਰਦੇ ਯਾਰ ਕਿਸੇ।
ਸਾਨੂੰ ਜੀ ਐਡੀ ਛੇਤੀ ਬੁਲਾ ਲਿਆ, ਅਸੀਂ ਇੰਨੇ ਫਾਸਟ ਆਏ, ਗੱਡੀ ਸਾਡੀ ਡਿਫੈਂਡਰ ਸੌ ਤੇ ਆਈ।
ਹਾਂ, ਤੇ ਪਕੌੜਾ ਨਹੀਂ ਸ਼ਕੌੜਾ ਕੁਛ ਨਹੀਂ ਲਾਇਆ।
ਪਕੌੜਾ ਨਹੀਂ ਸ਼ਕੌੜਾ ਨਹੀਂ, ਕੁਝ ਹੋਰ ਨਾ ਕਹਿ ਦਿਓ।
ਆ ਦੇਖ।
ਪਾਣੀ ਪੀਣ ਦੇ ਜਾ ਕੇ।
ਹਾਂ, ਇਹ ਸਾਰਾ ਕੁਝ ਵਿਹਲਾ ਪਿਆ ਹੈ, ਕੁਛ ਨਹੀਂ ਲਾਇਆ ਜੀ। ਹਾਂਜੀ, ਫਾਈਨਲੀ ਦੋਸਤੋ ਆਪਾਂ ਪਹੁੰਚ ਗਏ ਵਿਆਹ ਵਾਲਿਆਂ ਦੇ ਘਰੇ। ਅਜੇ ਤੱਕ ਤਿਆਰੀ ਹੋਈ ਜਾਂਦੀ ਆ, ਦੇਖੋ ਸਟਾਲਾਂ ਲੱਗੀ ਜਾਂਦੀਆਂ ਨੇ ਤੇ ਹਜੇ ਤਿਆਰੀ ਤਾਂ ਕੋਈ ਨਹੀਂ। ਇੰਨੇ ਨੂੰ ਆਪਾਂ ਕੱਢਾਂਗੇ ਕੈਮਰੇ ਤੇ ਸ਼ੂਟ ਕਰਾਂਗੇ ਰੈਡੀ, ਠੀਕ ਹੈ। ਬਣੇ ਰਹੋ ਵੀਡੀਓ ਦੇ ਵਿੱਚ। ਹਾਂਜੀ, ਵਿਆਹ ਵਾਲਿਆਂ ਦੇ ਘਰੇ ਪਹੁੰਚਣ ਤੋਂ ਬਾਅਦ ਵਿਆਹ ਵਾਲੇ ਕਹਿੰਦੇ ਵੀ ਚਾਹ ਪੀ ਲਓ ਤੇ ਲੈ ਗਿੱਲ ਨੇ ਚੱਕ ਲਿਆ ਕੱਪ।
ਕੀ ਕਰ ਰਹੇ ਆ?
ਚਾਹ ਪੀਣੀ ਹੈ।
ਚਾਹ ਵੀ ਨੇ, ਨਸ਼ਾ ਟੁੱਟ ਗਿਆ।
ਅੱਜ ਰੋਟੀ ਪਾਣੀ ਕੋਈ ਖਾਧਾ ਨਹੀਂ, ਮਹਾ ਤੇਰਾ ਹਲਕੀ ਜੀ ਚਾਹ ਪੀਏ ਥੋੜੀ।
ਠੀਕ ਹੈ, ਪੀਓ ਫਿਰ।
ਪੀਊਗਾ ਮਾੜਾ ਜਿਹਾ ਸੈੱਟ ਹੋ ਜਾਂਗੇ ਨਾ, ਫਰੈਸ਼ ਹੋ ਜਾਊਗਾ।
ਠੀਕ। ਇਹ ਜਿਹੜੀ ਵਿਆਹ ਵਾਲੀ ਪਾਰਟੀ ਆ, ਇਹ ਹੈ ਗਿੱਲ ਹਾਊਸ। ਕੀ ਲਿਖਿਆ? ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ son of ਮਾਲ ਸਿੰਘ। ਹਾਂ,
ਕੱਟ ਰਿਕਾਰਡਿੰਗ
ਇੱਧਰ ਕਹਿੰਦੇ ਚਿਕਨ ਪਕੌੜਿਆਂ ਵਾਲਾ ਕੰਮ ਚੱਲ ਰਿਹਾ। ਅੱਗੇ ਅੱਗੇ ਦੇਖੋ ਹੁੰਦਾ ਕੀ ਆ। ਬਾਈ ਕੀ ਹਾਲ ਨੇ? ਪਕੌੜੇ ਬਣੀ ਜਾਂਦੇ ਆ? ਕਿਹੜੇ? ਰੋਸਟਡ? ਲੈ ਵੈਰੀ ਗੁੱਡ। ਹੋਰ ਬਾਈ ਕੀ ਹਾਲ ਨੇ? ਕਦੋਂ ਕੁ ਤਿਆਰ ਹੋਣਗੇ? ਚੱਲ ਤਿਆਰ ਹੀ ਚਾਹੀਦੇ ਆ।
ਆਓ ਦਿਖਾ ਉਧਰ, ਜਿਹਨੇ ਖਾਣੇ ਆ ਕਹਿੰਦੇ ਆ ਜਾਓ।
ਉਹ ਦੇਖੋ ਜੀ, ਜਿਹਨੇ ਖਾਣੇ ਆ ਭਾਈ ਆ ਜਾਓ, ਇੱਥੇ ਚਿਕਨ ਪਕੌੜੇ ਬਣੇ ਪਏ ਆ। ਹੁਣ ਸਾਡੀ ਸਾਡੀ ਡੇਲੀ ਵਲੋਗਿੰਗ ਹੁਣ ਸ਼ੁਰੂ ਹੋ ਗਈ ਆ। ਉਧਰ ਉਸਤਾਦ ਜੀ ਹੋਰੀ ਖੜੇ ਨੇ, ਮੂੰਹ ਚੋਂ ਪਾਣੀ ਤਾਂ ਨਹੀਂ ਆ ਰਿਹਾ ਜੀ?
ਕੌਫੀ ਲੱਗ ਗਈ ਤੇ ਇਹ ਲੱਗ ਗਈ ਟਿੱਕੀ। ਆਹ ਵੇਖੋ, ਟਿੱਕੀ ਦੀ ਤਿਆਰੀ ਹੈ, ਬਾਈ ਹੋਰਾਂ ਨੇ ਕਰ ਰੱਖੀਆਂ ਤਿਆਰੀਆਂ। ਤੇ ਇਹ ਕੀ ਆ? ਭੱਲਾ।
ਇਹ ਨਹੀਂ ਬੱਲਾ, ਹਾਂ ਹਾਂ ਬੱਲਾ ਇਹ ਹੈ ਬੱਲਾ।
ਆਹ ਦੇ ਭੱਲਾ। ਹਾਂ, ਤੇ ਫਿਰ ਕੀ ਖਿਆਲ ਆ ਭੱਲੇ ਬਾਰੇ ਤੇਰਾ?
ਬੱਲਾ ਬਸ ਲੱਗਣ ਦੇ ਦਿਖਾ ਜਾਂਗੇ।
ਅੱਛਾ, ਲੱਗਣੇ ਖਾ ਜਾਂਗੇ।
ਹਾਂ, ਲੱਗਣ ਦੇ ਦਿਖਾ ਜਾਂਗੇ ਅਸੀਂ।
ਇਹ ਲੱਗ ਰਿਹਾ ਯਾਰ।
ਹਾਂ,
ਆਹ ਆਪਣਾ ਵੀਰ ਲਾਈ ਜਾਂਦਾ ਗੋਲ ਗੱਪੇ।
ਇਹਦੋਂ ਬਚ ਕੇ ਗੋਲ ਗੱਪੇ ਤੋਂ
ਤਿਆਰੀ ਹੈ। ਅੱਛਾ,
ਆ, ਗੋਲ ਗੱਪੇ ਤੋਂ ਜ਼ਰੂਰ ਬਚ ਕੇ ਰਹੋ।
ਇਹਨੂੰ ਹੁਣ ਤੂੰ ਗੋਲ ਗੱਪਿਆਂ ਨੂੰ ਗੋਲ ਗੱਪੇ ਕਹਿਣਾ ਕਿ ਇਹਨੂੰ ਕਹਿਣਾ?
ਇਹ ਗੋਲ ਗੱਪੇ ਇੱਕ ਦੂਜੇ ਹੁੰਦੇ ਨੇ, ਵੈਸੇ ਤਾਂ ਉਹ ਖਾਂਦੇ ਆਪਾਂ ਤਾਂ ਆਪਣੇ ਫੇਵਰੇਟ ਉਹ ਹੈ।
ਅੱਛਾ ਅੱਛਾ,
ਉਹ ਦੂਜੇ ਹੁੰਦੇ ਆ ਆਪਣੇ, ਇਹ ਸੂਜੀ ਵਾਲੇ ਆ ਜੀ।
ਠੀਕ ਹੈ। ਹਾਂਜੀ ਬਾਈ, ਇਹ ਨੇ ਗਿੱਲ ਸਟੂਡੀਓ ਸਰਦੂਲਗੜ੍ਹ, ਤੇ ਜਿਨ੍ਹਾਂ ਨੇ ਫੰਕਸ਼ਨ ਬੁੱਕ ਕਰਾਉਣਾ ਹੋਵੇ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਜੀ ਦੋਸਤੋ, ਇਹ ਨੇ ਸਾਡੇ ਗਿੱਲ ਸਾਹਿਬ ਤੇ ਅੱਜ ਆਏ ਆਪਾਂ ਇੱਕ ਨਵਾਂ ਵਿਆਹ ਸ਼ੂਟ ਕਰਨ। ਤੇ ਹਾਂਜੀ ਗਿੱਲ ਸਾਹਿਬ, ਆਪਣਾ ਐਡਰੈਸ ਦੱਸੋ ਜੀ ਪੂਰਾ।
ਆਪਣਾ ਐਡਰੈਸ ਹੈ ਜੀ ਗਿੱਲ ਸਟੂਡੀਓ ਸਰਦੂਲਗੜ੍ਹ, ਬੱਸ ਸਟੈਂਡ, ਪਿੰਡ ਮੇਰਾ ਜਟਾਣਾ ਕਲਾਂ।
ਹਾਂਜੀ
ਅੱਜ ਬਹਿਬਲਪੁਰ ਆਏ ਹਾਂ ਪ੍ਰੋਗਰਾਮ ਲਾਉਣ ਵਿਆਹ ਦਾ।
ਜੀ।
ਜਿਸ ਕਿਸੇ ਨੇ ਵੀ ਪ੍ਰੋਗਰਾਮ ਲਵਾਉਣਾ ਹੋਵੇ, ਜਾਇਜ਼ ਰੇਟਾਂ 'ਤੇ ਪ੍ਰੋਗਰਾਮ ਲਵਾ ਸਕਦੇ ਆ ਜੀ।